ਗੁਰਮੇਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਬੜੀ ਕਿਰਪਾ ਵਾਹਿਗੁਰੂ ਬਹੁਤ ਵੀਰ ਜੀ, ਭਰਾਵਾਂ ਦੀ ਤੇ ਗੁਰੂ ਮਹਾਰਾਜ ਦੀ।
ਚੜ੍ਹਦੀ ਕਲਾ ਨਾ? ਇੱਕ ਨੀਲੀ ਰਾਵੀ ਵੀ ਤੇ ਦੋ ਮੋਹਰਾ।
ਦੋ ਮੋਹਰਾ ਹਾਂਜੀ।
ਜੋਦੇ ਕਰਦੇ ਮਾੜੀ ਜੀ ਪਰੇ ਨੂੰ ਨੀਲੀ ਰਾਵੀ, ਮਗਰ ਵੀ ਕੱਟੀ।
ਮਗਰ ਵੀ ਕੱਟੀ ਵੇਖੋ, ਬਹੁਤ ਟੌਪ ਦੀ ਕੱਟੀ ਮਗਰ ਵੀ ਇਹਦੇ।
ਕਿਆ ਬਾਤ ਆ, ਤੇ ਦੁੱਧ ਵੀ ਬੜਾ ਚੰਗਾ, 12 ਕਿਲੋ ਚਵਾ ਕੇ ਦੇਣਾ ਜਿਹੜਾ ਮਰਜ਼ੀ ਸੱਜਣ ਆ ਜੇ।
ਬਹੁਤ ਚੰਗਾ ਵੀਰ ਜੀ। 12 ਕਿਲੋ ਦੇ ਵੀਰ ਜੀ ਬਾਹਰ ਹੋਊ ਤੇ ਲੈ ਜਾਣ, ਨਹੀਂ ਤੇ ਸਾਡੀ ਬੱਝੀ ਆਪਣੇ ਕੋਲ। ਹਾਂ,
ਓਕੇ, 12 ਦੁੱਧ ਚਵਾਵਾਂਗੇ ਤਾਂ ਲੈ ਜੇ, ਨਹੀਂ ਤਾਂ ਖੜੀ ਆ। ਤੇ ਆ ਮੋਹਰਾ ਦੀ
ਖੜੀ ਹੈ, ਕੋਈ ਗੱਲ ਨਹੀਂ। ਇਹ ਵੀਰ ਜੀ ਚੌਥੇ ਦਿਨ ਦੀ ਸੂਈ, 11 ਕਿਲੋ ਇਹਦੇ ਕੋਲ ਵੀ ਠੰਡਾ ਬੌਲਾ ਲਾ ਲੇ ਕੋਈ, ਦੁੱਧ ਲਾ ਲੇ, ਦੁੱਧ ਤੇ ਆਏਗੀ ਬੌਲੇ ਚ ਬਾਹਰ ਹੋ ਗਈ ਵੀਰ ਜੀ।
ਓਕੇ 11 ਕਿਲੋ ਚਵਾ ਕੇ ਦੇ ਦਿਆਂਗੇ ਇਹਦਾ ਵੀ।
ਫੁੱਲ ਵੱਡੇ ਕੱਦ ਦੀ ਆ ਇਹ।
ਕੱਦ ਕਾਠ ਤਾਂ ਉੜਾ ਬੰਨਾ ਹੀ ਨਹੀਂ ਕੋਈ।
ਬਿਲਕੁਲ।
ਤੇ ਮਗਰ ਇਹਦੇ ਆ ਗਿਆ ਕੱਟਾ।
ਕੱਟਾ ਇਹਦੇ ਮਗਰ।
ਓਕੇ ਰਿਪੋਰਟ। ਇੱਕ ਹੋਰ ਖੜੀ ਨਿੱਕੇ ਨਿੱਕੇ ਸਿੰਗ ਦੀ ਹੈ ਨਾ, ਇਹਦੇ ਮਗਰ ਵੀ ਕੱਟੀ।
ਇੱਕ ਆਹ ਕੱਟੀ ਜੇ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਇਹਦੇ ਮਗਰ ਵੀ ਕੱਟੀ ਜੇ ਵੀਰ ਜੀ।
ਤੇ ਸੀਲੀਆਂ ਦਾ ਜੋਧੇ ਇਹਦੇ ਚ ਬਾਹਲੀਆਂ,
ਮੈਂ ਨਾ ਵੀਰ ਜੀ ਇਹਦੇ ਭਾਵੇਂ ਸਾਰੇ ਜਣੇ ਬੈਠੇ ਰਹਿਣ ਥੱਲੇ, ਇਹਨੂੰ ਪਰਵਾਹ ਹੀ ਕੋਈ ਨਹੀਂ ਕਰਮ ਵਾਲੀ ਨੂੰ।
ਇਹਨੂੰ ਪਤਾ ਹੀ ਨਹੀਂ ਵਿਚਾਰੀ ਨੂੰ ਵੀ ਲੱਤ ਕਿਵੇਂ ਮਾਰਨੀ ਆ।
ਹਾਂ।
ਨਾ ਨਾ, ਕੋਈ ਪਤਾ ਹੀ ਨਹੀਂ ਕਰਮ ਵਾਲੀ ਨੂੰ ਤੇ ਭਾਵੇਂ ਆਪ ਚੁੱਕੀ ਜਾਵੇ ਲੈ।
ਵਾਕਿਆ ਹੀ। ਧੰਨਵਾਦ ਸੱਜਣੋ ਸ਼ਾਰਟ ਵੀਡੀਓ ਵੇਖਣ।